ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਹੈ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਭਾਈ, ਉੱਠੇ ਫਿਰਦੇ ਤੜਕੋ ਤੜਕੀ ਹੈ ਨਾ, ਤੇ ਉੱਠਣ ਦਾ ਕਾਰਨ ਕੀ ਹੈ ਵੀ ਰਾਤ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਆਪਣੀ ਰਾਇ ਸੀ ਵੀ ਕਬੂਤਰੀ ਨਹੀਂ ਛੱਡਦੇ ਹਨਾ ਯਾਰ। ਪਹਿਲੀ ਗੱਲ ਤਾਂ ਬਾਜੀ ਤੋਂ ਬਾਜੀ, ਬਾਜੀ ਤੋਂ ਬਾਜੀ, ਇਹਦੇ ਨਾਲ ਧੱਕਾ ਹੋਈ ਜਾਂਦਾ ਬਈ, ਬਾਜੀ ਤੋਂ ਬਾਜੀ। ਦੂਜੀ ਗੱਲ ਬਈ, ਇਹਨੇ ਬਦਾਮਾਂ 'ਚ ਇੰਨੀਆਂ ਬਿੱਠਾਂ ਤੇ ਗੰਦ ਪਿਲ ਨਿਕਲਿਆ ਪੇਟੇ 'ਚੋਂ ਹਨਾ, ਉਹ ਕਬੂਤਰ ਬਿਮਾਰ ਬਮੂਰ ਹੋਣ ਦਾ ਡਰ ਰਹਿੰਦਾ। ਤੇ ਪਰ ਮੁੰਡਾ ਵੀ ਨਹੀਂ ਟਲਦਾ ਸਾਡਾ, ਇਹ ਕਹਿੰਦਾ ਵੀ ਬਈ ਮੈਂ ਤਾਂ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ, ਮੈਂ ਤਾਂ ਸੁੱਤਾ ਰਿਹਾ ਪਰ ਇੱਕ ਕੰਬਲ ਜਿਹੇ 'ਚ ਹਨਾ। ਤੇ ਇਹ ਸਾਰੀ ਰਾਤ ਹੀ ਨਹੀਂ ਸੁੱਤਾ ਬਈ ਇਹ ਤਾਂ, ਤੇ ਸਾਂਭੀ ਗਿਆ ਤਾਂ ਪਾਣੀ ਪੂਣੀ ਦੇਈ ਗਿਆ, ਪਾਣੀ ਭਿਉਂਤੇ ਪਏ ਸੀ ਸਾਰੇ, ਗੱਲ ਮੁੱਕੀ ਰਾਂਦ ਗਈ। ਇਹ ਕਹਿੰਦਾ ਵੀ ਬਈ ਛੱਡਣੀ ਛੱਡਣੀ ਹੈ, ਗੱਲ ਹੀ ਮੁੱਕੀ ਜਦੋਂ। ਮੈਂ ਫਿਰ ਜਦੋਂ ਛੱਡਣੀ ਹੈ ਤੇ ਫਿਰ ਛੱਡ ਹੀ ਲਓ ਤੁਸੀਂ, ਕੋਈ ਚੱਕਰ ਵਾਲੀ ਗੱਲ ਨਹੀਂ ਹਨਾ, ਨਾਰਾਜ਼ ਨਹੀਂ ਕਰਦੇ ਕਿਉਂ ਸ਼ੁਗਲ ਮੇਲਾ ਹੀ ਆ ਆਪਣਾ ਤਾਂ ਯਾਰ, ਤੁਹਾਨੂੰ ਪਤਾ ਹਨਾ ਵੀ ਕੋਈ ਉੱਦਾਂ ਦਾ ਇਸ਼ੂ ਹੈ ਨਹੀਂਗਾ ਵੀ ਕੋਈ ਜਿੱਤ ਹਾਰ ਵਾਲਾ ਤਾਂ ਸਿਸਟਮ ਹੀ ਨਹੀਂ। ਕੁੱਲ ਮਿਲਾ ਕੇ ਜੇ ਖਿਡਾਰੀ ਬੰਦਾ ਹੁੰਦਾ ਉਹ ਕਹਿੰਦਾ ਵੀ ਨਹੀਂ ਛੱਡ ਨਹੀਂ ਛੱਡਣੀ ਕਬੂਤਰੀ, ਪਰ ਇਹ ਕਹਿੰਦਾ ਵੀ ਨਹੀਂ, ਮੈਨੂੰ ਕਹਿੰਦਾ ਪਹਿਲੇ ਨੰਬਰ ਤੇ ਤਾਂ ਇਹਦੇ ਤੇ ਯਕੀਨ ਹੈ, ਦੂਜੇ ਨੰਬਰ ਤੇ ਕਹਿੰਦਾ ਬਸ ਬਾਬਾ ਨਾਲ ਹੈ, ਕੋਈ ਚੱਕਰ ਨਹੀਂ, ਛੱਡਾਂਗੇ।
ਬਾਬਾ ਨਾਲ ਮਾਲ।
ਹਾਂ, ਉਹੀ ਤਾਂ ਗੱਲ ਆ। ਫਿਰ ਮੈਂ ਕਿਹਾ ਵੀ ਚਲੋ ਕੋਈ ਨਾ ਯਾਰ ਹਨਾ, ਜੇ ਛੱਡਣੀ ਹੈ ਤਾਂ ਫਿਰ ਆਪਾਂ ਨਹੀਂ, ਆਪਾਂ ਤਾਂ ਕੁਝ ਬੋਲਦੇ ਨਹੀਂ, ਸਿੱਧਾ ਹੀ ਹਿਸਾਬ ਕਿਤਾਬ ਹੈ, ਛੱਡ ਹੀ ਲਓ, ਕੋਈ ਇਸ਼ੂ ਨਹੀਂ ਗਾ ਹਨਾ। ਪਰ ਮੈਂ ਵੀ ਹੁਣ ਮਾੜੀ ਮੋਟੀ ਜਿਹੀ ਸੂੰ ਸੱਪ ਜੀ ਕਰਨ ਲੱਗ ਉੱਠ ਕੇ। ਰਾਤ ਤਾਂ ਮੇਰੀ ਰਾਏ ਸੀ ਵੀ ਨਹੀਂ ਛੱਡਦੇ, ਮੈਂ ਤਾਂ ਸੌਂ ਹੀ ਗਿਆ ਸੀ ਹਨਾ, ਵੀ ਮੈਂ ਨਹੀਂ ਛੱਡਣੀ, ਰਹਿਣ ਦੇ ਯਾਰ। ਇਹ ਪਤੰਦਰ ਖੜੇ ਨਹੀਂ ਛੱਡੇ, ਇਹ ਤਾਂ ਮੇਰਾ ਹਾਲਾ ਮਗਰ ਹੀ ਪੈ ਗਿਆ ਇਹਦੇ। ਚਲੋ ਕੋਈ ਚੱਕਰ ਵਾਲੀ ਗੱਲ ਨਹੀਂ ਹਨਾ, ਮਾੜੀ ਸੈੱਟ ਵੈਟ ਕਰਦੇ ਆ। ਤੇ ਕਬੂਤਰੀ ਬਈ ਲੈ ਕੇ ਜਾਣਗੇ ਅੱਜ ਬਾਜੀ ਤੇ, ਤੇ ਅੱਜ ਫੇਰ ਤੁਹਾਨੂੰ ਬਾਜੀ ਵਿਖਾਉਣੀ ਆ ਇਹਨਾਂ ਨੇ ਹਰੀ ਟੌਰੀ ਆਈ ਨਾਲ ਆਪਣੀ ਨਾਲ। ਤੇ ਜੇ ਬਈ ਅੱਜ ਇਹ ਕਬੂਤਰੀ ਬਹਿੰਦੀ ਹੈ ਜਾਂ ਹਰਦੀ ਹੈ ਹਨਾ, ਚਲੋ ਉਹਦਾ ਤਾਂ ਕੋਈ ਚੱਕਰ ਵਾਲੀ ਗੱਲ ਨਹੀਂ, ਜਿਹੜਾ ਕੁਝ ਹੋਣਾ ਹੋ ਹੀ ਜਾਣਾ ਹੁੰਦਾ। ਫਿਰ ਬਈ ਤੁਹਾਨੂੰ ਵੀ ਪਤਾ ਵੀ ਕਬੂਤਰੀ ਦੀ ਕੋਈ ਗਲਤੀ ਨਹੀਂ ਉਹਦੇ 'ਚ, ਤੇ ਅਸੀਂ ਮਾੜੇ ਹੋਵਾਂਗੇ ਹਨਾ, ਵੀ ਸਾਨੂੰ ਗਾਲਾਂ ਕੱਢੋ ਤੇ ਇਹਨੂੰ ਮਾੜਾ ਤਾਂ ਨਾ ਹੀ ਬੋਲਿਓ। ਦੌਣੀ ਵੀ ਪਹੁੰਚ ਗਿਆ, ਪਹੁੰਚ ਨਹੀਂ।
ਪਹੁੰਚ ਨਹੀਂ ਤਾਂ ਹੋਣੀ। ਹਾਂ।
ਹੁਣ ਯਾਰ ਕਿੰਨਾ ਕੁ ਧੱਕਾ ਹੈ ਕਬੂਤਰੀ ਨਾਲ, ਤੂੰ ਐਂ ਦੱਸ ਦੇ।
ਧੱਕਾ ਦਾ ਫੁੱਲ ਆ ਜੀ,
ਜਮਾਂ ਨਜਾਇਜ਼ ਹੈ ਨਾ, ਫੁੱਲ ਧੱਕਾ ਨਾ,
ਫੁੱਲ ਫੁੱਲ ਧੱਕਾ ਹੈ। ਇੰਨੇ ਸੱਤਰ ਬੈਠੇ ਪਏ ਨੇ, ਉਹਨਾਂ ਨੂੰ ਕੱਢਦੇ ਨਹੀਂ, ਇਹਨੂੰ ਲੈ ਕੇ ਇਹ
ਉਹ ਯਾਰ ਚੱਲ ਇਹ ਕੁਝ ਹੱਦ ਤੱਕ ਸਹੀ ਹੁੰਦੀ, ਆਪਾਂ ਫਿਰ ਵੀ ਛੱਡ ਲੈਂਦੇ। ਇੰਨਾ ਤਾਂ ਗੰਦ ਕੱਢਿਆ ਰਾਤ ਦੇ ਪੇਟੇ ਚੋਂ ਕੱਢਿਆ, ਮੈਂ ਵਿਖਾਇਆ, ਕੋਈ ਗੱਲ ਨਹੀਂ, ਉਹ ਤਾਂ ਇੰਨਾ ਗੰਦ ਕੱਢਿਆ, ਨਾ ਕੋਈ ਗੇੜੇ ਪਾਏ ਨਾ ਕੋਈ ਡਾਈ ਆ, ਬਾਜੀ ਤੋਂ ਬਾਜੀ ਪੜਾਕੇ ਹੀ ਪਾਈ ਜਾਂਦੇ ਇਹਦੇ ਆਪਾਂ ਹੈ।
ਵੱਡਾ ਇੰਨੇ ਬਿੱਠਾ ਹਰਦਾ ਹੀ ਤੇਰਾ ਯਾਰ ਬਈ। ਹਾਂ ਹਾਂ, ਪੜਾਕੇ ਦਾ ਹੋਣ
ਵੀ ਕੀ ਭੈਣ ਨਹੀਂ ਵੀ ਇਹ ਦੋ ਵਾਰੀ ਜੰਮੀ ਆ ਵੀ ਵਿਚਾਰੀ ਨਾਲ ਐਂ ਕਰੀ ਜਾਂਦੇ ਆਪਾਂ।
ਧੱਕਾ ਕਰੀ ਜਾਂਦਾ ਵਾ।
ਇਹ ਹੁਣ ਆਪਾਂ ਨੂੰ ਗਾਲਾਂ ਮਿਲਦੀਆਂ, ਕਬੂਤਰੀ ਨੂੰ ਥੋੜਾ ਗਾਲਾਂ ਦੇਣੀਆਂ, ਆਪਾਂ ਨੂੰ ਗਾਲਾਂ ਦੇਣੀਆਂ ਇਹਨਾਂ ਨੇ ਤਾਂ ਵੀ ਭੈਣ ਨੂੰ ਆ ਵੀ ਤੁਸੀਂ ਦੇਖ ਤਾਂ ਲਓ ਤੁਸੀਂ।
ਹਾਂ, ਇਹ ਠੱਠ ਕਰੀ ਜਾਂਦੇ ਨੇ ਵੀ ਚੱਕਦੇ ਪਿੰਜਰਾ ਮਾਰਦੇ ਜਾ ਕੇ ਦੇ ਕੇ ਬਾਰਾਂ ਸੌ ਰੁਪਏ ਫੇਰ ਛੱਡ ਦੇ ਆਪੇ ਜਮੀ ਨਹੀਂ ਹੱਥ ਤੱਕ।
ਉਹ ਯਾਰ ਜੇ ਮੇਰੀ ਰਾਏ ਹੁੰਦੀ ਨਾ ਛੱਡਣ ਦੀ, ਤੇ ਮੈਂ ਵੀ ਕੋਈ ਨਾ ਕੋਈ ਇਹਨੂੰ ਹੋਰ ਮੈਡੀਸਨ ਵੀ ਲਾਉਂਦਾ, ਤੌੜਨ ਚੌੜਨਾ ਚੌੜ ਰਹੇਗੀ ਤੇ ਮੈਨੂੰ ਤਾਂ ਹੀ ਨਹੀਂ ਛੱਡਦੇ।
ਹਾਂ,
ਚੱਲ ਕੋਈ ਨਾ ਵੀ ਟੇਕ ਜੂਗੀ।
ਓਏ ਇਹ ਤਾਂ ਮੈਨੂੰ ਪਤਾ ਇਹਦਾ ਸੱਪ ਬਣਿਆ ਪਿਆ ਇਹ ਸਾਰੀ ਰਾਤ ਦਾ। ਇਹ ਚੱਲਾਂਗੇ ਚੱਲਾਂਗੇ ਕੋਸੀ ਹੋਏ ਕੋਈ ਗੜੇ ਪਈ ਜਾਂਦੇ, ਚੱਲਾਂਗੇ ਇਹਦਾ।
ਉਹ ਇੱਕ ਮਿੰਟ, ਆਓ ਦੇਖੋ ਲੈ, ਉਹ ਆਉਂਦਾ ਮੇਰਾ, ਉਹ ਆ ਗਿਆ।
ਲੈ, ਉਹ ਸਾਹਮਣੇ
ਕਹਿੰਦੇ ਕਰਕੇ ਟੱਟੀ ਹੱਗ ਹੁੱਗ ਕੇ ਉਹ ਆ ਗਿਆ। ਤੇ ਹੁਣ
ਟੱਟੀ ਨਹੀਂ ਕਰ ਦੋ ਨਾ, ਚੱਕ ਦਿਆਂਗੇ,
ਲਓ ਜੀ, ਕਿਹਨੂੰ ਚੱਕੋਗੇ? ਮਤਲਬ ਇਹਨੂੰ ਇਹਨੂੰ ਨਹੀਂ, ਇਹਨੂੰ ਚੱਕ ਕੇ ਆਉਂਗੇ ਅੱਜ?
ਚੱਕ ਦਿਆਂਗੇ ਕਿਤੋਂ ਬਾਹਰ ਫੇਰ।
ਚੱਕ ਕੇ ਆਵਾਂਗੇ।
ਅੱਜ ਤਾਂ ਚੱਕ ਕੇ ਲਿਆਉਣੀ ਪਊ ਵਿਚਾਰੀ ਆਪਾਂ ਨੂੰ। ਲਓ ਬਈ, ਪਾਲੀ ਮੁੰਡੇ ਨੇ ਪਿੰਜਰੇ 'ਚ ਤੇ ਕਹਿੰਦੇ ਹੈ ਓ ਯਾਰ ਤੁਸੀਂ ਕਰੀ ਕੀ ਆਏ ਹੋ ਯਾਰ, ਪਤਾ ਹੀ ਨਾ ਤੁਹਾਨੂੰ ਯਾਰ, ਡੱਕੇ ਮਾਰਦੇ ਉਹੀ ਗੱਲ ਫਿਰ ਤੁਹਾਡੀ ਜਵਾਕ।
ਪਾਣੀ ਦਾ ਪਾ ਦੇ ਬੋਤਲ ਚ ਯਾਰ।
ਉਹ ਆਏ ਆਣਾ ਬਹੁਤ ਤੇਰੀ ਤੂੰ ਕੁ- ਇਹ ਪੰਜਾ ਲਾ ਗਿਆ। ਚੱਲ ਕੋ ਨਹੀਂ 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 ਕੋਈ ਨਹੀਂ ਬਾਈ ਆ ਬਾਈ, ਆਪਣਾ ਆਪਣਾ ਹੀ ਬੱਚਾ ਹੀ ਆ ਆਪਣਾ। ਉੱਥੇ ਕਬੂਤਰੀ ਲਿਖਾਈ ਹੋਈ ਹੈ ਇਹ ਪਹਿਲਾਂ ਹੀ, ਮਨਪ੍ਰੀਤ ਮਾਨਾ ਦੇ ਨਾਂ ਤੇ ਲਿਖੀ ਹੋਈ ਹੈ ਕਬੂਤਰੀ।
ਕੀ ਗੱਲ ਰਹੀ?
ਜਦੋਂ ਕਹਿਤਾ ਉਹ ਕੱਢ ਲੈਣਗੇ, ਹੋਰ ਕੋਈ ਗੱਲ ਨਹੀਂ। ਤੇ ਵਾਧਾ ਉਹਦਾ ਲਾ ਲਿਓ ਚੰਗਾ।
ਦਾਤਾ ਲੱਗੂਗਾ।
ਓ ਭਾਈ ਓਏ, ਸਰਾ ਬਾਬਿਓ ਸਰਾ। ਚਲੋ ਭਾਈ, ਤੇ ਉਹਨੇ ਆਪਾਂ ਘਰ ਵਾਲੇ ਕਬੂਤਰ ਦੇਖ ਲਗੇ ਵੀ ਮੰਨ ਕੇ ਚਲੋ ਕੋਈ ਡਾਊਨ ਵਾਲੇ ਹੈਗੇ ਆ ਕਿ ਹੈ ਨਹੀਂ ਹਨਾ। ਜੇ ਵਿਹਲੇ ਹੋਏ ਤਾਂ ਤੁਹਾਨੂੰ ਪਤਾ ਹੀ ਆਪਾਂ ਛੱਡ ਹੀ ਦੇਣੇ ਹੁੰਦੇ ਆ, ਕੋਈ ਚੱਕਰ ਨਹੀਂਗਾ। ਨੋ ਮੇਰੇ ਵੀਰੋ ਨੋ, ਇੱਕ ਵੀ ਕਬੂਤਰ ਵਿਹਲਾ ਹੈ ਨਹੀਂ ਪਈ। ਕੱਲ ਕਿਆ ਇੱਕ ਜਿਹੜੇ ਉੱਡ ਅੱਡ ਕੇ ਆਏ ਉਹਨਾਂ ਨੇ ਤਾਂ ਵਿਹਲੇ ਹੋਣਾ ਹੀ ਕਿ ਉਹਨਾਂ ਨੂੰ ਤਾਂ ਤੁਹਾਨੂੰ ਪਤਾ ਪਾਈ ਲੇਟ ਆਪਾਂ ਦਾਣਾ ਪਾਣੀ। ਤੇ ਦੂਜਿਆਂ ਨੂੰ ਵੀ ਲਗਭਗ ਯਾਰ ਥੋੜਾ ਜਿਹਾ ਲੇਟ ਕਰਤਾ ਸੀ ਆਪਾਂ ਹਨਾ, ਦੋ ਕੁ ਵਜੇ ਦੇ ਤੱਕ ਕਰਤਾ ਸੀ ਮੈਨੂੰ ਲੱਗਦਾ। ਤੇ ਚਲੋ ਕੋਈ ਗੱਲ ਨਹੀਂ, ਹੈ ਨਹੀਂ ਅੱਜ ਵੀ ਕੋਈ ਵੀ ਡਾਊਨ ਵਾਲਾ। ਲਓ ਜੀ, ਬਲੱਡ ਸੈਂਪਲ ਵੀ ਦੇਤਾ ਡਾਕਟਰ ਸਾਹਿਬ ਨੂੰ, ਰਿਪੋਰਟ ਆ ਜਾਣੀ ਕਹਿੰਦਾ ਦੋ ਕੁ ਵਜੇ ਤੱਕ। ਮੈਂ ਕੋਈ ਚੱਕਰ ਨਹੀਂ। ਝਾਤੀ
ਹਾਂਜੀ ਬਾਬਿਓ, ਕੀ ਹਾਲ ਆ?
ਹੋਰ ਫਿਰ ਤੈਨੂੰ ਡੀਕੀ ਆਂਦਾ ਸੀਗਾ।
ਬਹੁਤ ਵਧੀਆ ਵੀਰੇ। This is ਰੋਟੀ।
ਗੁੱਡ ਸ਼ੀ ਇਹ ਚ ਮੇਲ ਫੀਮੇਲ ਆ ਗਿਆ, ਗੁੱਡੀ ਹੈ ਫਿਰ ਮੰਨ।
She is charge. ਹਾਂ, ਇਹ ਗੁੱਡੀ ਹੈ। ਵੀਰੇ, ਬਲੌਗ ਬਣਾਓ ਆਪਣਾ ਸਾਰਾ ਤੇ
ਬਲੌਗ ਬਣੀ ਜਾਂਦਾ, ਬਸ ਇਹੀ ਕੁਝ ਕਰਨਾ ਆਪਾਂ। ਪਹਿਲਾ ਨੰਬਰ ਆਪਣਾ ਹੀ ਅੱਜ ਵੀ। ਲਓ ਭਾਈ, ਹੋ ਗਈ ਵਾਲਾਂ ਦੀ ਕਟਾਈ, ਠੀਕ ਆ ਕਿ ਨਹੀਂ? ਕਟਾਈ
ਭਾਈ
ਉਹ ਕਰ ਰਿਪੋਰਟਾਂ ਇਹ ਬੜਾ
ਬਾਲ ਚੱਕ ਕੇ ਦਿਖਾ।
ਬਾਲ ਲਗਾ ਦਾ ਪੂਰਾ। ਹਾਂ, ਉਹ ਕਰ ਰਿਪੋਰਟਾਂ ਨੂੰ।
ਲੈਟ ਹੈ ਨਹੀਂ ਕਹਿੰਦੇ, ਡਰਾਇਰ ਲੱਗੀ ਹੈ।
ਹਾਂਜੀ, ਆ ਗਏ ਵਾਪਸ ਘਰੇ ਵਾਲ ਕਟਾ ਕੇ। ਹੁਣ ਦੱਸੋ ਕਿਵੇਂ ਲੱਗ ਰਹੇ ਆ? ਪਹਿਲਾਂ ਤੋਂ ਤੇ ਗੀਤ ਜੇ ਚੱਲੀ ਜਾਂਦੇ ਸੀ, ਸ਼ਾਇਦ ਵੌਇਸ ਵੀ ਕੱਟ ਦਿਆਂ ਉਹ ਮੈਂ। ਤੇ ਯਾਰ ਐਡੀਆਂ ਐਡੀਆਂ ਲਾਪਰਵਾਹੀਆਂ ਕਿਵੇਂ ਹੋਣ ਲੱਗ ਗਈਆਂ, ਸਮਝੋ ਬਾਹਰ ਹੋ ਗਈ ਗੱਲ ਬਈ।
ਖੁੱਡੇ ਹੀ ਨਹੀਂ ਜਿਹੜਾ ਯਾਰ, ਕਮਾਲ ਆ ਯਾਰ। ਚਲੋ ਕੋਈ ਗੱਲ ਨਹੀਂ, ਐਂ ਕਿਹੜਾ ਖੁੱਲਦਾ ਫਿਰ ਇਹ, ਐਂ ਤਾਂ ਭੈਣ ਨਾ ਭਿੜਿਆ ਹੀ ਸੀਗਾ। ਆਇਆ ਆਇਆ ਟੋਮੀ ਟੋਮੀ ਟੋਮੀ। ਚਲੋ ਬਈ ਇਹਨੂੰ ਵੀ ਛੱਡ ਕੇ ਆਏ ਕਿਸੇ ਪਾਸੇ ਯਾਰ, ਬਾਦਲ ਛੱਡ ਕੇ ਆਉਣੇ ਇਹਨੂੰ ਅਸੀਂ ਹਨਾ। ਆਇਆ ਆਇਆ ਆਇਆ, ਕੋਈ ਨਾ, ਬਸ ਇਹ ਤਾਂ ਆਪੇ ਤੁਰਿਆ ਜਾਊਗਾ।
ਲੱਤ ਫੜਦਾ ਕਿ ਤੁਰੋ ਨਾ, ਬਸ ਥੱਕ ਗਿਆ ਮੈਂ ਹੁਣ।
ਹਾਂ ਹਾਂ ਚਲੋ ਬਾਕੀ ਬਾਦਲ ਚੱਲਦੇ ਕਰਾਂ, ਡੀਜ਼ਲ ਲੈ ਕੇ ਆਉਣੇ ਆ ਹਨਾ, ਥੋੜਾ ਜਿਹਾ ਕੰਮ ਹੈ, ਇਹ ਫੜੂਗਾ ਲੱਤ ਫੜੂਗਾ ਜੀ। ਮਹਾਰਾਜ ਜੀ ਬਲਜੀਤ ਵੀ ਆ ਚੁੱਕੇ ਨੇ ਜੀ, ਵਾਡੇ ਬੋਏ ਸੈਕਿੰਡ ਡੇ। ਲਓ ਭਾਈ ਬਾਦਲ ਆ ਕੇ ਖਿੱਚਦੀ ਸਪੀਡ, ਟੋਮੀ ਆਪਣਾ ਹੋ ਹੁੰਦਾ ਵਿਚਾਰਾ ਪਿੱਛੇ ਪਿੱਛੇ।
ਉਹਨੇ ਆਪਾਂ ਨੂੰ ਫੇਕ ਪਾਇਆ ਉਸ ਤੋਂ ਬਾਅਦ
ਤੇ ਆ ਚੱਕੋ, ਲਓ ਹੁਣ ਅਸੀਂ ਖਿੱਚਦੀ ਸਪੀਡ, ਅਸੀਂ ਕਰਤਾ ਉਹਦੇ ਨਾਲ ਧੋਖਾ ਹੈ। ਉਹ ਉਹ ਫੁੱਲ ਸਪੀਡ ਖਿੱਚਦੀ ਭੈਣ ਨੇ ਉਹ ਸੱਚੀ ਫੁੱਲ। ਚਲੋ ਜੀ ਹਾਂਜੀ ਦੱਸੋ।
ਮੈਂ ਕਿਹਾ ਜੀ ਆਪਣੇ ਨਾਲ ਪਹਿਲਾਂ ਘਰੇ ਪਹੁੰਚ ਗਿਆ, ਫੇਰ ਉਹ ਛੱਡਣ ਵਾਲਾ
ਬਸ ਠੀਕ ਆ ਬਈ, ਕੁੱਤੇ ਨੂੰ ਛੱਡ ਕੇ ਆਪਦੇ ਸਾਡੇ ਵੱਲੋਂ ਅਸੀਂ ਉਹਨੂੰ ਛੱਡਿਆ ਏ ਬਾਦਲ, ਤੇ ਤੇਲ ਲੈ ਕੇ ਘਰੇ ਜਾਂਦੇ ਆ, ਜੇ ਜਾਂਦਾ ਨੂੰ ਬਾਹਰ ਚ ਬੈਠਾ ਹੋਇਆ ਬਾਸ। ਵਾਓ ਬਿਊਟੀਫੁਲ, ਤੂੰ ਆ ਗਿਆ ਭਾਈ ਹੈਂ, ਤੈਨੂੰ ਤਾਂ ਹੀ ਛੱਡ ਕੇ ਆਏ ਸੀਗੇ। ਚੱਲ ਕੋਈ ਨਾ, ਜੇ ਨਾ ਆਉਂਦਾ ਤੁਹਾਨੂੰ ਸਹੀ ਦੱਸਦੇ ਫਿਰ ਉਹਨੂੰ ਅਸੀਂ ਆਪ ਹੀ ਲਾਉਣਾ ਸੀ, ਕਿਉਂ ਜੀ ਆ ਤਾਂ ਮੇਰਾ ਵੀ ਨੀ ਲੱਗਣਾ ਸੀ। ਖੋਲੀ ਭਾਈ ਬੈਠਕ ਕਰ ਦਈਏ ਲਾਈਟਾਂ ਲੂਟਾਂ ਬੰਦ, ਹੁੰਦਾ ਬਹੁਤ ਧੁੱਪਾਂ ਚੜ੍ਹ ਗਈਆਂ। ਲਓ ਜੀ ਬਦਾਮਾਂ ਵਾਲੇ ਕਬੂਤਰ ਚੱਕ ਲੈਂਦੇ ਸਾਰੇ ਬਈ, ਚਾਰ ਆਪਣੇ ਵਾਰੀਆਂ ਵਾਲੇ ਤੇ ਇੱਕ ਹਰੇ ਕੰਡ ਵਾਲੀ ਹਨਾ। ਕੇਰਾਂ ਇਹ ਪੰਜਾਂ ਨੂੰ ਬਦਾਮ ਪਾਉਣੇ ਆਪਾਂ ਕੱਟ ਕੇ। ਲਓ ਜੀ ਰੱਖੀਏ ਪਹਿਲਾ ਨੰਬਰ ਬਲੈਕੀ ਦਾ। ਇੱਕ ਮਿੰਟ ਕਿੱਧਰ ਅੜ ਗਈ ਗਰਾਰੀ, ਆਇਆ ਪੁੱਤ ਆਇਆ ਆਇਆ ਆਇਆ। ਦੂਜਾ ਨੰਬਰ ਹਰੇ ਟੂਸੇ ਵਾਲੇ ਦਾ। ਲਓ ਜੀ ਤੇ ਕਬੂਤਰਾਂ ਨੂੰ ਵੀ ਰੱਖੀਏ ਬਈ, ਪਹਿਲੇ ਨੰਬਰ ਤੇ ਹਰੀ ਕਾਂਤ ਵਾਲੀ, ਆਇਆ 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 ਪੁੱਤ ਆਲਾ। ਤੇ ਦੂਜੇ ਨੰਬਰ ਤੇ ਆਪਣੀ ਗੁਲਾਬੀ ਟੂਸਾ ਟੌਰੀ ਵਾਲੀ, ਲੈ ਖੰਡ ਤੈਨੂੰ ਵੀ ਰੱਖ ਤੇ। ਤੇ ਤੀਜੇ ਨੰਬਰ ਤੇ ਆਪਣੀ ਹਰੇ ਕੰਡ ਵਾਲੀ ਬਈ। ਇੱਕ ਮਿੰਟ, ਆਇਆ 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 ਆਇਆ। ਚਲੋ ਜੀ ਤੇ ਇਹਨਾਂ ਸਾਰਿਆਂ ਨੂੰ ਛੱਡਿਆ ਖੁੱਡੇ ਚ ਆਪਾਂ। ਉਹ ਜੀ ਛੱਡਤੀਆਂ ਤਿੰਨੇ ਕਬੂਤਰੀਆਂ ਤਾਂ। ਲਓ ਜੀ ਤੇ ਨਿਊ ਸਟਾਕ ਵੀ ਲਿਆਂਦਾ, ਇੱਕ ਇੱਧਰ ਛੱਡ ਦਈਏ ਇੱਕ ਮਿੰਟ, ਫਿਰ ਅੱਡੋ ਅੱਡੀ ਕਰਾਂਗੇ ਇਹਨਾਂ ਨੂੰ। ਆਇਆ ਆਇਆ ਆਇਆ। ਅੱਛਾ ਤੈਨੂੰ ਐ ਵੀ ਤੇਰੀ ਜੂੜੀ ਲਾਉਣ ਲੱਗ ਗਏ ਸੀ ਇਹਦੇ ਨਾਲ, ਹੈ ਸੰਗ ਹੀ ਨਹੀਂ ਮੰਨਦਾ ਓਏ, ਇੰਨੀ ਹੀ ਆ ਨਾ, ਬਾਤ ਘੱਟ ਤਾਂ ਨਹੀਂ ਗਏ। ਲਓ ਜੀ ਰੱਖ ਦੇ ਬਦਾਮ, ਠੀਕ ਹੈ। ਸਭ ਤੋਂ ਪਹਿਲਾਂ ਤਾਂ ਆਹ ਕਬੂਤਰੀ ਨੂੰ, ਨਵੀਂ ਕਬੂਤਰੀ ਆ। ਆਇਆ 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 ਪੁੱਤ, ਕੱਚ ਕੰਦ ਲਈ ਹਨਾ ਬਈ, ਜਿਹੜੀ ਇੱਕ ਕੜਾਈ ਉੱਡ ਕੇ ਆਈ ਹੈ, ਦੂਜੀ ਕੜਾਈ ਇਹਨੂੰ ਕੱਢਾਂਗੇ, ਕੋਈ ਚੱਕਰ ਨਹੀਂ। ਆਇਆ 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 ਆਇਆ, ਤਾਂ ਟੁੱਟ ਕੇ ਪਊਗਾ ਗੁਲਾਬੀ ਟੂਸਾ ਦਾ ਤਾਂ ਮੈਨੂੰ ਪਤਾ। ਤੇ ਇੱਕ ਰੱਖ ਦਈਏ ਇਹਨੂੰ। ਆਇਆ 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 ਪੁੱਤ ਜੀ, ਤੇ ਰੱਖੀ ਇਧਰ ਦਾਣੇ ਕਬੂਤਰਾਂ। ਆਇਓ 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 ਆਇਓ, ਆਓ ਆਓ ਆਓ, ਆਇਓ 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 ਆਇਓ। ਲਓ ਲਾਤੀ ਆ ਡਾਕਟਰ ਸਾਹਿਬ ਨੇ ਬੋਤਲ।
ਅੱਛਾ,
ਤੇ ਇਧਰ ਸ਼ਾਗਿਰਦ ਵੀ ਆ ਚੁੱਕਿਆ ਹੈ, ਉਧਰ ਨਾਲ ਕਬੂਤਰ ਬਦਾਮ ਖਾਈ ਜਾਂਦੇ ਆ।
ਠੀਕ ਹੈ।
ਸਾਰਾ ਆਲਰਾਊਂਡਰ ਚੱਲ ਰਿਹਾ ਕੰਮ। ਕੀ ਹੋਇਆ ਕਿ ਡਾਕਟਰ ਸਾਹਿਬ ਨੂੰ ਦੱਸੋ? ਇਨਫੈਕਸ਼ਨ
ਤੈਨੂੰ ਇੱਕ ਤਾਂ ਇਨਫੈਕਸ਼ਨ ਆਈ ਵੀ ਹੈ, ਇੱਕ ਤਾਂ ਸੱਲ ਘੱਟ ਆਇਆ ਹੈ।
ਇਨਫੈਕਸ਼ਨ ਸੈੱਲ ਵੀ ਘੱਟ ਆ ਤੇ ਇਨਫੈਕਸ਼ਨ ਵੀ ਆ।
ਹਾਂ, ਦੋ ਮੇਨ ਤਾਂ ਇੱਕ ਲੀਵਰ ਥੋੜੀ ਸੋਜ ਆ, ਉਹਦਾ ਕੋਈ ਚੱਕਰ- ਉਹਦਾ ਕੋਈ ਚੱਕਰ ਨਹੀਂ।
ਲੀਵਰ ਲੀਵਰ
ਹਾਂ, ਮਾੜੀ ਮੋਟੀ ਉਹਦਾ ਉਹੀ ਹੋਇਆ
ਉਹ ਤਾਂ ਖਾਣ ਪੀਣ ਵਾਲਾ।
ਉਹਦਾ ਗੋਲੀ ਗੱਪਾ ਖਾਣ ਨਾਲ ਵੀ ਹੋ ਜਾਂਦੀ ਵਾਲੀ।
ਠੀਕ
ਉਹਦਾ ਇੱਕ ਪੱਤਾ ਦੇ ਦਾਂਗੇ ਯਾਰ, ਇੱਕ ਸੀਸੀ ਦੇ ਦਾਂਗੇ।
ਠੀਕ
ਜਿਹੜਾ ਇਨਫੈਕਸ਼ਨ ਹੈ, ਬੁਖਾਰ ਬੂਰ ਜਾ, ਇਹਦੇ ਇੱਕ ਦੋ ਦਿਨ ਟੀਕੇ ਲਾ ਲੈਣੇ ਵਧੀਆ, ਐ ਬੋਲ ਚ ਪਾ ਕੇ ਬਾਕੀ ਹੋ ਜਾਊਗਾ।
ਠੀਕ ਹੋ ਜੂਗਾ, ਤਿੰਨ ਕੁ ਦਿਨਾਂ ਦਾ ਕੰਮ ਆ।
ਹਾਂ, ਤਿੰਨ ਦਿਨ ਦਾ
ਤੇ ਖਾਂ ਖੂੰ ਜੀ ਮਤਲਬ ਸਾਰਾ ਕੁਝ ਵਿੱਚ ਹੀ ਚੱਕੇ ਨਾ।
ਸਭ ਸਹੀ ਹੋਊ ਯਾਰ, ਸਹੀ ਖੰਘ ਇਨਫੈਕਸ਼ਨ ਕਰਕੇ ਨਹੀਂ ਹਟਦੀ ਨਾ।
ਲਓ ਜੀ, ਤੇ ਸੰਦ ਵੀ ਜੁੜ ਗਿਆ। ਮਾੜੇ ਜੇ ਮਾਰੋ ਨਿਗਾ ਕਬੂਤਰਬਾਜ਼ ਭਰਾ, ਕਿਹੜੀ ਚੀਜ਼ ਤੇ ਨਿਗਾਹ ਮੇਰੇ ਵੀਰੋ। ਸਾਰੀ ਬੋਤਲ ਚੋਂ ਕੱਲੀ ਖੱਟੀ ਪੈਪ ਹੀ ਬਚਣੀ ਆ ਸਾਨੂੰ, ਹਨਾ। ਤੇ ਚਲੋ ਚੰਗਾ ਹੋਇਆ ਤੜਕੇ ਦਾ ਤਾਂ ਮੁੰਡਾ ਵੀ ਨਹੀਂ ਆਇਆ ਸੀ ਨਾ, ਕੰਮ ਕੁਮ ਕਰਿਆ ਸੀ ਤਾਂ ਉਂਗਲਾਂ ਉਂਗਲਾਂ ਛਲਾਈ ਪਿਆ ਤੇ ਦਿਖਾਈ ਮਾੜਾ ਜਿਹਾ ਗੋਪਰੋ ਕਰੀ ਪਿਆ ਤਾਂ।
ਇਹ ਵੀ ਗੋ।
ਤੇ ਬਾਕੀ ਮੈਂ ਡਾਕਟਰ ਨੂੰ ਕਹਿਤਾ ਸੀਗਾ, ਜਦੋਂ ਡਾਕਟਰ ਸਾਹਿਬ ਆ ਗਏ ਤੇ ਮੈਂ ਕਿਹਾ ਵੀ ਕੀ ਪ੍ਰੋਬਲਮ ਆ, ਕਹਿੰਦਾ ਐਂ ਕਰਕੇ, ਮੈਂ ਕਿਹਾ ਇੱਕ ਦਿਨ ਰੁਕ ਜਾਓ, ਆਪਾਂ ਕੱਲ੍ਹ ਤੋਂ ਟਰੀਟਮੈਂਟ ਚਾਲੂ ਕਰ ਦਿਆਂਗੇ। ਨਾ ਜੀ, ਕਹਿੰਦਾ ਵੀ ਕੰਮ ਵੱਧ ਜੂਗਾ। ਮੈਂ ਕਿਹਾ ਵੀ ਇਹ ਵੀ ਗੱਲ ਚੱਲ ਸਿਆਣੀ ਆ। ਮੈਂ ਫਿਰ ਐਂ ਕਰ, ਡਾਕਟਰ ਸਾਹਿਬ ਦਸ ਮਿੰਟ ਬੈਠੋ, ਮੈਂ ਕਬੂਤਰਾਂ ਨੂੰ ਬਦਾਮ ਤੇ ਦਾਣੇ ਪਾ ਦਿਆਂ, ਇੰਨਾ ਕੁ ਟਾਈਮ ਦੇ ਦਿਓ, ਛੇਤੀ ਕਰ। ਕਹਿੰਦਾ ਮੈਂ ਜਾਣਾ ਬਹੁਤ ਕਰਾਂ ਦੇ ਆ। ਫਿਰ ਮੈਂ ਛੇਤੀ ਛੇਤੀ ਬਦਾਮ ਬਦੂਮ ਪਾਏ, ਦਾਣੇ ਦੂਣੇ ਰੱਖੇ ਭਾਜ ਭਾਜ ਕੇ, ਤੇ ਉਦੋਂ ਨੂੰ ਫਿਰ ਆਪਣਾ ਡਾਊਨ ਸਾਹਿਬ ਆ ਗਏ। ਮੈਂ ਕਿਹਾ ਹੁਣ ਤਾਂ ਬੇਫਿਕਰ ਆ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਆ ਮੁੰਡਾ ਦੋਵੇਂ ਕਬੂਤਰ ਬਦਾਮ ਖਾ ਗਏ, ਦੇਖੀ ਬਸ ਸਹੀ ਹੈ, ਖਾ ਗਏ ਖਾ ਗਏ, ਕੋਈ ਚੱਕਰ ਨਹੀਂ। ਦੋਵਾਂ ਨੂੰ ਖੁੱਡੇ ਛੱਡਿਆ ਬਾਈ ਉਹਨੇ, ਕਬੂਤਰੀ ਹੈ, ਕਬੂਤਰੀ ਹੈ ਦੋਵੇਂ, ਹਾਂ ਛੱਡਿਆ ਜਾ ਕੇ।
ਉਤਰੀ ਹੈ ਦੋਵੇਂ।
ਪੈਣਾ ਵੀ ਬਹੁਤ ਔਖਾ ਵਾ, ਮੈਨੂੰ ਹੀ ਪਤਾ ਵੀ ਮੈਂ ਕਿਵੇਂ ਡਿੱਗਿਆ ਪਿਆ ਹਨਾ। ਉਹ ਯਾਰ ਮੁੰਡੇ ਨੂੰ ਚੱਲ ਪਾਣੀ ਤਾਂ ਰੱਖ ਗਿਆ ਸੀ, ਦਾਣੇ ਮੈਂ ਰੱਖਤੇ ਸੀ ਹਨਾ, ਦਾਣੇ ਚੱਕਣ ਵਾਲੇ ਰਹਿ ਗਏ ਸੀਗੇ। ਪਹਿਲਾਂ ਤਾਂ ਮੇਰੀ ਰਾਏ ਸੀਗੀ ਮੈਂ ਐਂ ਸਣੇ ਬੋਤਲ ਲੈ ਜਾਣਾ ਨਾਲ ਹੀ ਚੱਕ ਕੇ, ਐਂ ਕੀ ਹੁੰਦਾ ਤੁਰਿਆ ਜਾਊਂਗਾ, ਐਂ ਇਹਨੂੰ ਬੰਨ੍ਹ ਲੂੰਗਾ ਮੋਢੇ ਨਾਲ ਤੇ ਆ ਕੇ ਫਿਰ ਇੱਥੇ ਟੰਗ ਲਾਂਗੇ। ਫਿਰ ਮੈਂ ਚੱਲ ਯਾਰ ਥੋੜ੍ਹੀ ਜਿਹੀ ਰਹਿ ਗਈ ਹਨਾ, ਆਹ ਦੇਖੋ ਜਮਾਂ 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 ਮਾੜੀ ਜਿਹੀ ਰਹਿ ਗਈ ਬਸ, ਤੇ ਲੱਗ ਹੀ ਜਾਣ ਦਿਓ। ਬਾਕੀ ਕੋਈ ਵੀ ਹੈ ਨਹੀਂ ਕੋਲੇ, ਇਕੱਲਾ ਹੀ ਆ ਮੈਂ ਇੱਥੇ, ਇੱਕ ਆ ਸਪੇਅਰ ਪਾ ਰੱਖਿਆ ਬਸ, ਇਹ ਪਿੰਜਰੇ 'ਚ ਮੈਂ ਕਿਹਾ ਜੀ ਜਿਹਾ ਲੱਗਿਆ ਰਹੂਗਾ। ਤੇ ਬਸ ਬੜਾ- ਮਤਲਬ ਡਾਕਟਰ ਡੂਕਟਰ ਸੱਦਣ ਦੀ ਆਪਾਂ ਨੂੰ ਕੋਈ ਲੋੜ ਨਹੀਂ ਗੀ, ਬੋਤਲ ਪੱਟ ਪੁੱਟ ਤਾਂ ਆਪੇ ਹੀ ਲੈਣਾ ਹੁੰਦਾ ਮੈਂ, ਲਾ ਵੀ ਲੈਣਾ ਹੁੰਦਾ ਵੀ, ਤਾਂ ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਹਾਂ ਬਈ ਸੱਚ ਕਬੂਤਰੀ ਬਾਰੇ ਗੱਲਬਾਤ ਕਰ ਲਈ ਆਪਾਂ ਆਪਣੀ ਹਰੀ ਟੌਰੀ ਵਾਲੀ ਬਾਰੇ ਹਨਾ। ਉਹ ਬਈ ਨਾ ਚੱਕਰ ਕੀ ਹੋਇਆ, ਮੈਂ ਨਹੀਂ ਛੱਡਣੀ ਜਦੋਂ ਆਪਾਂ ਪਲਟੀ ਐ, ਇੰਨੀਆਂ ਗੰਦ ਬਿੱਠਾਂ ਨਿਕਲੀਆਂ, ਆਪਾਂ ਸਪਸ਼ਟ ਜਵਾਬ ਦੇਤਾ ਸੀਗਾ ਵੀ ਸਿੱਧੀ ਜੀ ਗੱਲ ਆ, ਕੋਈ ਵੀ ਸਿਆਣਾ ਬੰਦਾ ਨਹੀਂ ਛੱਡਦਾ। ਚੱਲ ਇਸ ਤਾਂ ਸਿਆਣੇ ਹੈ ਹੀ ਨਹੀਂ, ਤੁਹਾਨੂੰ ਪਤਾ ਹੀ ਆ ਵੀ ਕੋਈ ਉਹ ਕੋਈ ਖੇਡ 'ਚ ਨਹੀਂ ਆਉਂਦੀ ਐ ਇਸ ਰੋਡ ਕਬੂਤਰੀ ਛੱਡਣੀ ਹਨਾ। ਤੇ ਬਾਕੀ ਮੈਨੂੰ ਆਏ ਸੀਗਾ ਯਾਰ ਵੀ ਮੰਨ ਕੇ ਚੱਲ ਕਬੂਤਰਾਂ ਦਾ ਕੀ ਆ ਹਨਾ, ਨਾ ਕੋਈ ਪੈਸਿਆਂ ਦਾ ਰੌਲਾ ਹੈ, ਕੋਈ ਚੱਕਰ ਇੰਟਰ ਉਂਟਰਾਂ ਵਾਧੂ ਭਰ ਦਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਨਾ ਆਪਾਂ ਨੂੰ ਕੋਈ ਕਬੂਤਰੀ ਦਾ ਐਡਾ ਸੀ। ਮੈਨੂੰ ਆਏ ਆ ਯਾਰ ਵੀ ਚੱਲ ਇੱਕ ਸ਼ੁਗਲ ਮੇਲਾ ਹੀ ਆ, ਤੇ ਇੱਕ ਮੈਨੂੰ ਐਂ ਹੁੰਦਾ ਵੀ ਬੰਦੇ ਨਾ ਰੁੱਸਣ ਹਨਾ, ਕਬੂਤਰਾਂ ਦਾ ਕੀ ਆ, ਇਹ ਤਾਂ ਚੱਲੀ ਜਾਣਾ ਕੰਮ ਹਨਾ, ਵੀ ਜਿਹੜੇ ਨਾਲ ਹੈਗੇ ਆ। ਹੁਣ ਮੈਥੋਂ ਗੱਲ ਜੀ ਇਹਨਾਂ ਦੀ ਟਾਲੀ ਨਹੀਂ ਜਾਂਦੀ ਯਾਰ, ਮੈਂ ਕਹਿੰਦਾ ਚੱਲ ਯਾਰ ਜਿਵੇਂ ਲੋਟ ਲੱਗਦਾ ਵੀ ਕਰ ਲਓ ਕੋਈ ਤੁਹਾਨੂੰ ਯਾਰ, ਆਪਾਂ ਨਾਲ ਹੈ। ਲੱਗ ਗਈ ਬੋਤਲ, ਇੱਕ ਮਿੰਟ ਇਹਨੂੰ ਲਵਾਂ ਮੈਂ ਪੱਟ ਆਪਦੇ ਹਿਸਾਬ ਤੇ, ਟੈਨਸ਼ਨ ਨਾ ਲਓ। ਪਹਿਲਾਂ ਇਹਨੂੰ ਇੱਥੋਂ ਕਰਨਾ ਬੰਦ, ਠੀਕ ਹੈ, ਫਿਰ ਉੱਠ ਕੇ ਜਾਣਾ ਬੈਠ, ਤੇ ਇਹਨੂੰ ਐਂ ਰੱਖ ਲਓ ਬਸ। ਤੇ ਇਧਰੋਂ ਆ ਪੱਟਣੀ ਹੈ, ਖੜ ਜਾ ਹੁਣ ਪੱਟ ਦਿਆਂਗੇ, ਬੋਤਲਾਂ ਹੀ ਪੱਟੀਆਂ। ਕੀਤਾ ਕੀ ਹੁਣ ਤੱਕ ਆਪਾਂ, ਕੀਤਾ ਕੀ ਆ ਜੱਟ ਨੇ, ਪਟਾਕੇ ਹੀ ਤਾਂ ਪਾਇਆ। ਆਈ ਯੋ ਬੇਬੀ ਗੋਪਰੋ ਦੇਸੀ ਕਰੂ ਦਾ ਕਿੱਡ। ਇੱਕ ਮਿੰਟ, ਚੇਪੀ ਨਹੀਂ ਹੱਥ 'ਚ ਆਉਂਦੀ। ਆਲ ਰਾਊਂਡਰ ਡਾਕਟਰ ਹੁਣ ਪਤਾ ਤਾਂ ਹੈਗਾ ਆਪਣਾ, ਫਿਰ ਸੀਨੀਅਰ ਡਾਕਟਰ ਹੀ ਹੁੰਦੇ ਆ, ਆਪੇ ਹੀ ਲਾਉਂਦੇ ਆ। ਨਾਲ ਵਾਲ ਪੱਟੀ ਨੂੰ ਤਾਂ ਕੋਈ ਰੌਲੇ ਵਾਲੀ ਗੱਲ ਨਹੀਂ। ਲੈ ਓਕੇ ਦੀ ਰਿਪੋਰਟ। ਤੇ ਇਹਨੂੰ ਇੱਥੇ ਰੱਖ ਕੇ, ਇੱਥੇ ਰੱਖ ਕੇ ਇੰਨਾ ਹੀ ਕੰਮ ਹੁੰਦਾ। ਓਕੇ ਦੀ ਰਿਪੋਰਟ। ਇਹਨੂੰ ਇੱਥੋਂ ਪੱਟ ਕੇ, ਇੱਕ ਮਿੰਟ, ਲਓ ਜੀ, ਇਧਰੋਂ ਆਏ, ਇਧਰੋਂ ਆਏ, ਜ਼ਿੰਦਗੀ ਸਫਲ ਹੈ। ਇੰਨਾ ਹੀ ਕੰਮ ਸੀਗਾ। ਤੇ ਪੱਟਣ ਸਾਰੀ ਬੋਤਲ ਬਈ ਭੱਜ ਕੇ ਚਲੇ ਗਏ ਖੁੱਡਿਆਂ ਕੰਨੀ ਨੂੰ, ਸਿੱਧੀ ਜਿਹੀ ਗੱਲ ਹੈ। ਨਾਲੇ ਦੂਲੇ ਚੱਕੀ ਚੱਲ ਕੇ ਉਹਨਾਂ ਦੇ। ਹਾਂਜੀ, ਤੇ ਜਿਹੜੀ ਕੰਮ ਦੀ ਚੀਜ਼ ਸੀਗੀ ਉਹ ਮੈਂ ਪਹਿਲੀਆਂ ਜੀ ਕੱਢ ਲਈ ਹੈ। ਹੁਣ ਜਿੰਨੀਆਂ ਵੀ ਬੋਤਲਾਂ ਲੱਗਣਗੀਆਂ ਇਹ ਸਾਰੀਆਂ ਦੀਆਂ ਧੋ ਧੋ ਕੇ ਇੱਥੇ ਸਾਂਭੀ ਚੱਲਾਂਗੇ। ਲਓ ਭਾਈ, ਤੇ ਇਧਰ ਬੈਠ ਕਾਲੇ ਕਬੂਤਰਾਂ ਨੂੰ ਇੱਧਰ ਰੱਖਦੇ ਆਪਾਂ। ਆਇਓ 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 ਵੱਤ, ਆਇਓ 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 ਆਇਓ। ਲਓ ਜੀ, ਇਧਰ ਇਹਨੂੰ ਰੱਖ ਦੀ ਦਾਣੇ ਤੇ ਆਂਡੇ ਜੇ ਚੱਕਾ ਮੁਸ਼ਕ ਮਾਰੀ ਜਾਂਦਾ ਪਿਲੇ ਵੀ ਇਹਨਾਂ ਸਾਰੇ ਕੱਢਾਂ ਬਾਹਰ। ਇਧਰ ਵੱਡੇ ਕਬੂਤਰਾਂ ਨੂੰ ਵੀ ਰੱਖੀ ਹੋਏ ਦਾਣੇ। ਆਇਓ ਬੱਤ, ਆਇਓ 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 ਆਇਓ। ਲਓ ਜੀ, ਲੱਗਦੇ ਸਰੀਰਾਂ ਵੀ ਕੁਦਰਤ ਆ। ਲਓ ਜੀ, ਇੱਧਰ ਵਾਟਰ ਰੱਖ ਦਈਏ ਬਈ ਕਬੂਤਰਾਂ ਨੂੰ। ਹਾਂਜੀ ਬਾਬੇ, ਤੇ ਕਬੂਤਰਾਂ ਦਾ ਸਾਰਾ ਕੰਮ ਕਲੀਅਰ ਆ ਬਈ। ਦਾਣਾ ਪਾਣੀ ਪਾ ਤਾਂ ਔਖੇ ਸੌਖੇ ਹੁੰਦੇ ਨੇ, ਬਸ ਮਸਾਂ ਹੀ ਪਾਇਆ ਉਹਦੇ ਆਖਣ ਨੂੰ। ਸਾਹ ਜਿਹਾ ਚੜਨ ਲੱਗ ਗਿਆ ਨਾ, ਬੋਤਲ ਲੱਗੀ ਆ, ਬਿਮਾਰ ਆ, ਸਰੀਰ ਐਡੀ ਛੇਤੀ ਸੈੱਟ ਨਹੀਂ ਹੁੰਦਾ, ਤੁਹਾਨੂੰ ਪਤਾ ਕਿ ਨਹੀਂ। ਤੇ ਬਾਕੀ ਕਬੂਤਰੀ ਦੀ ਅਪਡੇਟ ਲੈਤੀ ਸੀਗੀ ਮੈਂ ਵੀ, ਉਹ ਕਹਿੰਦੇ ਦਿਸੀ ਨਹੀਂ ਯਾਰ, ਘੰਟਾ ਅੱਧਾ ਘੰਟਾ ਹੋ ਗਿਆ ਉੱਚੀ ਗਈ ਸੀਗੀ। ਰੱਬ ਜਾਣੇ ਹਨਾ ਯਾਰ, ਹੁਣ ਨਿਕਲ ਵੀ ਸਕਦੀ ਹੈ ਤੇ ਉੱਥੇ ਉੱਤਰ ਵੀ ਸਕਦੀ ਹੈ। ਮੈਂ ਚਲੋ ਆਪਾਂ ਛਤਰੀ ਲੈ ਕੇ ਚੱਲ ਹੀ ਵੜਦੇ ਹਾਂ, ਜੇ ਉਤਰੇ ਤਾਂ ਬਹਾ ਲਿਆਵਾਂਗੇ, ਠੀਕ ਹੈ। ਤੇ ਨਾ ਉਤਰੀ ਤਾਂ ਆਸੇ ਪਾਸੇ ਦੇ ਪਿੰਡ ਨਿਕਲ ਨੁਕਲ ਗਈ ਤਾਂ ਕੋਈ ਚੱਕਰ ਵਾਲੀ ਗੱਲ ਨਹੀਂ ਯਾਰ, ਕਿ ਨਹੀਂ ਬਾਬਿਓ। ਟਾਈਮ ਲੱਗ ਚੁੱਕਿਆ ਵੀ ਕਬੂਤਰੀ ਤੇ ਚਾਰ ਵੀਹ ਤੋਂ ਚਾਰ ਪੰਜਾਹ ਤੱਕ ਦਾ, ਤੇ ਬਲਜੀਤ ਵੀ ਆ ਚੁੱਕਿਆ ਏ। ਇੱਕ ਮਿੰਟ ਲੈ ਮੁੰਡਾ, ਤੇਰੀ ਵੀਡੀਓ ਬਣਾਉਣੀ ਸੀਗੀ। ਓਕੇ ਐ। ਲਓ ਬਈ ਪਹੁੰਚ ਗਏ ਸੀਗੇ। ਫਿਰਦਾ ਕਬੂਤਰ ਤੁਹਾਡਾ? ਫਿਰਦਾ ਕਬੂਤਰ ਤੁਹਾਡਾ? ਠੀਕ ਆ ਠੀਕ ਹੈ। ਚਲੋ ਬਈ ਆਪਣੀ ਕਬੂਤਰੀ ਤਾਂ ਕੱਟੀ ਗਈ ਤੇ ਇੱਥੋਂ ਨਿਕਲ ਵੀ ਗਈ। ਤੇ ਇਹ ਕਿਹੜਾ ਆ, ਕਿੱਥੇ ਆ, ਕਿਹੜੀ ਪਿੰਡ ਬਾਜੀ ਹੈ? ਬੀੜ ਤਲਾ ਬਸ। ਇਹ ਤੋਂ ਇੱਥੋਂ ਮੇਰਾ ਜੀ ਕਰਨਾ ਨਿਕਲ ਜਗੇ ਛੇਤੀ ਛੇਤੀ, ਇੱਥੋਂ ਚੱਲ ਗਏ ਬਸ। ਫਿਰਦੇ ਆ ਮਾਰਦੇ ਨਿਗਾਹ ਪਿੰਡ ਮਲਤਾਨੀਆਂ, ਮਲਤਾਨੀਆਂ ਮੇਰੇ ਵੀਰੋ। ਕਬੂਤਰੀ ਲਗਭਗ ਬਈ ਆ ਗਈ ਸੀ ਇੱਥੇ। ਆ ਕਬੂਤਰੀ ਕੱਟੀ ਗਈ ਹੈ ਚਾਰ ਪੰਜਾਹ ਤੇ, ਚਾਰ ਪੰਜਾਹ ਤੇ ਕਬੂਤਰੀ ਕੱਟੀ ਗਈ ਵੀ ਵਧੀਆ ਫਿਰਦੀ ਸੀ, ਐਂਡ ਵਾਲੇ ਟਾਈਮ 'ਚ ਨਿਕਲ ਗਈ ਯਾਰ ਹਨਾ। ਬਾਕੀ ਬਈ ਉੱਥੇ ਮੇਰੇ ਪਿੰਡ ਜਮਾਂ ਹੀ ਨਹੀਂ ਫਿੱਟ ਆਇਆ, ਬਸਤੀਆਂ ਹੀ ਬੋਲਾ ਨਾ ਬਸ। ਹੁਣ ਤੁਸੀਂ ਆਖੋਗੇ ਨਾ ਲੰਡੂ ਹੀ ਕੰਮ ਹੈ ਯਾਰ, ਸਿੱਧਾ ਹੀ ਹਿਸਾਬ ਕਿਤਾਬ ਆਪਣਾ ਦਾ।
ਤੇ ਚਲੋ ਕੋਈ ਨਾ, ਕਬੂਤਰੀ ਕੀ ਆ, ਮਿਲ ਜੇ ਹਨਾ। ਬਾਕੀ ਬਾਬਿਓ ਫਿਰ ਤੁਸੀਂ ਮਾਰਿਓ ਨਿਗਾ ਕਬੂਤਰੀ ਤੇ ਨਾ, ਵੀ ਜੇ ਇੱਥੋਂ ਸਾਨੂੰ ਨਾ ਥਿਆਈ ਤਾਂ ਤੇ ਕਿਸੇ ਵੀਰ ਭਰਾ ਆਸੇ ਪਾਸੇ ਹਨਾ, ਬਠਿੰਡੇ ਏਰੀਏ 'ਚ ਜੇ ਕਬੂਤਰੀ ਮਿਲੇ, ਠੱਲ ਨਹੀਂ ਪਾਈ ਕਬੂਤਰੀ ਦੇ ਆਪਣੀ ਦੇ, ਤੇ ਮੋੜ ਦਿਓ। ਮੋੜਨੀ ਹੋਈ ਤਾਂ ਕੋਈ ਚੱਕਰ ਨਹੀਂ, ਰੱਖਣੀ ਹੋਈ ਰੱਖ ਲਿਓ, ਦੱਸ ਕੇ ਰੱਖ ਲਿਓ, ਫੋਨ ਕਰਕੇ ਰੱਖ ਲਿਓ, ਪਰ ਵੀ ਚੰਗਾ ਵੀ ਅਸੀਂ ਰੱਖਣੀ ਹੈ, ਫਿਰ ਕੋਈ ਦਿੱਕਤ ਵਾਲੀ ਗੱਲ ਨਹੀਂ। ਹਾਂਜੀ ਬਾਬਿਓ, ਲਗਭਗ ਸਾਰੇ ਪਿੰਡ ਵੇਖ ਲਏ ਬੇਸ ਤਾਂ। ਕਿੱਧਰ ਮੁੜਨਾ ਹੁਣ? ਆਏ ਮੁੜੇਗਾ। ਤੇ ਹੁਣ ਬੁਢਲਾਡੇ ਵਾਲੇ ਫਿਰਦੇ ਆ ਨਾ ਕਬੂਤਰੀ ਵੇਂਦੇ। ਤੇ ਬਾਕੀ ਤੁਹਾਨੂੰ ਸਾਰੀ ਗੱਲਬਾਤ ਕਹਾਣੀ ਘਰੇ ਆ ਕੇ ਦੱਸਾਂ ਕੀ ਹਿਸਾਬ ਕਿਤਾਬ ਹੈ। ਅਪਸੈਟ ਹੀ ਹੈ ਕੰਮ ਬਸ, ਮੂਡ ਠੀਕ ਨਹੀਂ ਅੱਜ ਬਿਲਕੁਲ ਵੀ। ਜੀ ਐਂ ਕਰੀ ਜਾਂਦਾ ਘਰੇ ਜਾ ਕੇ ਪੱਖਾ ਛੱਡ ਕੇ ਤੇ ਕੰਬਲ ਲੈ ਕੇ ਸੌਂ ਜਾ ਬਸ, ਮੈਂ ਕੁਛ ਨਾ ਕਰਨਾ ਹੋਵੇ।
ਸ਼ੀਰ
ਵਾਓ, ਬਿਊਟੀਫੁਲ ਬਿਊਟੀਫੁਲ ਨਜ਼ਾਰਾ ਬਾਬਿਓ, ਕਿਆ ਬਾਤਾਂ ਨੇ ਸੁੰਨੀਆਂ ਰਾਹਾਂ ਤੇ ਹੋਈ ਨਹੀਂ ਨਹੀਂ ਸ਼ਾਮ ਢਲੀ ਹੋਈ ਹੋਵੇ, ਹੋਈਏ ਸੁੰਨੀਆਂ ਰਾਹਾਂ ਤੇ ਤਾਰਾ ਕੋਈ ਕੋਈ ਹੋਵੇ ਹਨਾ।
ਸ਼ੀਰ ਰੋਟੀਆਂ ਦੀ ਚੂਰੀ। ਹਾਏ,
ਮੇਰਾ ਜੀ ਐਂ ਕਰੀ ਜਾਂਦਾ ਹੁਣ ਛਤਰੀ ਮੰਜੀ ਮਾਰਾਂ ਚਲਾ ਕੇ ਤੇ ਬਸ ਐਂ ਕਰਦੇ ਕੰਮ, ਤੇ ਉਧਰ ਧਿਆਨ ਦੇਵਾਂ ਮੈਂ।
ਦੀ ਸੇਵਾ ਕੋਈ ਰੋਟੀ ਪਾਣੀ
ਚੱਲ ਠੀਕ ਹੈ, ਨਹੀਂ ਸੇਵਾ ਤਾਂ ਓਕੇ ਆ ਬਈ, ਧੰਨਵਾਦ ਹੈ, ਸੇਵਾ ਹੀ ਸੇਵਾ ਬਸ।
ਧੰਨਵਾਦ, ਧੰਨਵਾਦ, ਧੰਨਵਾਦ,
ਨਹੀਂ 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 ਨਹੀਂ, ਆਪਾਂ ਪਿਆਰ ਨਾਲ ਕਿਹਾ ਉਹਨੂੰ ਧੰਨਵਾਦ, ਸੇਵਾ ਹੀ ਸੇਵਾ ਬਸ, ਮਿਹਰਬਾਨੀ। ਨਹੀਂ ਨਹੀਂ, ਹਾਂ ਆਪਾਂ ਕਿਹੜਾ।
ਧੰਨਵਾਦ ਬਈ ਤੇਰਾ ਬਹੁਤ ਬਹੁਤ
ਪਕੜਾ ਬੰਜੀ ਮਾਰੀ ਆ। ਚੱਲ ਭਾਈ ਯਾਰ,
ਚੱਲ ਕੋਈ ਨਾ, ਸੌ ਜੀ, ਟੈਨਸ਼ਨ ਫਰੀ ਹੋ ਗਏ।
ਟੈਨਸ਼ਨ
ਚੱਲ ਭਾਈ ਕੋਈ ਨਾ, ਦਵਣੀ ਵਧਾਈਆਂ, ਕੰਗ੍ਰੈਚੁਲੇਸ਼ਨਸ।
ਘੁਰ ਚਕਲੇ ਨੇ।
ਹਾਂ ਬਹੁਤ ਬਹੁਤ ਹੀ ਵਧਾਈਆਂ ਤੀ ਸੁੰਦਰ। ਕੀ ਕਰਾਂ, ਤੂੰ ਚਲਾਉਣਾ?
ਬੈਠ ਜਾ ਬਸ ਕੇ ਨਾ, ਉਹਦਾ ਆੜੀ ਪਈ ਸੀ।
ਚੱਲ ਲਓ ਭਾਈ ਆ ਗਏ ਘਰੇ, ਲਾਈਟਾਂ ਲੂਟਾਂ ਦੇਂਗੇ ਸਾਰੀਆਂ ਛੱਡ, ਵਿੰਡੋ ਵੀ ਬੰਦ ਕਰ ਹੀ ਦਈ। ਲਓ ਜੀ ਤੇ ਆ ਗਏ ਇੱਧਰਲੇ ਘਰੇ ਵੀ ਬਈ ਆਪਾਂ ਖਾ ਕੇ ਰੋਟੀ ਰਾਟੀ, ਤੇ ਮਿਨਰਲ ਵਾਟਰ ਲੈਂਦਾ ਤੌੜੇ 'ਚ ਪਾਉਣ ਵਾਸਤੇ, ਤੇ ਉਦੋਂ ਪਹਿਲਾਂ ਤੌੜੇ 'ਚ ਪਾ ਕੇ ਛੇ ਜੀ ਵਾਲਾ ਫੋਨ ਚਾਰਜ ਲਾਵਾਂ, ਬੰਦ ਹੋਣ ਇੱਕ ਪਰਸੈਂਟ ਰਹਿ ਗਿਆ। ਤੇ ਇੱਧਰ ਬਾਬੇ ਉਹ ਆਪਣੇ ਡੌਗੀ ਡਾਊਨ ਨੂੰ ਵੀ ਪਾ ਦਿਆ ਰੋਟੀਆਂ ਬਈ, ਜਦੋਂ ਜੀ ਕਰੂ, ਜਿੰਨਾ ਜੀ ਕਰੂ ਉਹਨੂੰ ਹੀ ਖਾ ਲੂਗਾ। ਤੇ ਹੋ ਬੇਟਾ ਸਾਹਮਣੇ ਢੇਰੀ। ਹਾਂਜੀ ਬਾਬੇ ਤੇ ਬਈ ਠੀਕ ਆ, ਬਸ ਕਰਦੀ ਵਲੌਗ ਦੀ ਐਂਡਿੰਗ। ਆਹੀ ਕੁਛ ਸੀਗਾ ਅੱਜ ਦੇ ਵਲੌਗ 'ਚ, ਉਹ ਤੁਹਾਨੂੰ ਪਤਾ ਲੱਗ ਹੀ ਗਿਆ। ਤੇ ਬਾਕੀ ਡਾਕਟਰ ਮੈਡੀਸਨ ਦੇ ਗਿਆ ਬਈ, ਕਾਫੀ ਜ਼ਿਆਦਾ ਖਾਸੀ ਮੈਡੀਸਨ ਦੇ ਗਿਆ, ਕਹਿੰਦਾ ਠੀਕ ਹੋਣਾ ਤਾਂ ਇੰਨੀ ਦਵਾਈ ਹਨਾ। ਆਹ ਇੱਕ ਚੀਜ਼ ਚੰਗੀ ਦੇ ਗਿਆ ਮੈਨੂੰ, ਕਹਿੰਦਾ ਵੀ ਤੂੰ ਪੀਣ ਵਾਲੀ ਸੀਸੀ ਪੀਂਦਾ ਨਹੀਂ ਹੁੰਦਾ ਹਨਾ, ਰਹਿਣ ਦੇਗੇ। ਮੈਂ ਕਿਹਾ ਨਹੀਂ ਨਹੀਂ ਮੈਂ ਪੀ ਲੂੰਗਾ, ਤੁਸੀਂ ਕੋਈ ਚੱਕਰ ਨਹੀਂ, ਦੇ ਦਿਓ। ਫਿਰ ਮੈਂ ਐਂ ਸੋਚਿਆ ਨਾ ਵੀ ਆਹ ਆਹ ਕੀ ਆ, ਲਿਵਟੌਨ ਹੁੰਦੀ ਆ, ਤੇ ਲਿਵ ਫਿਫਟੀ ਟੂ ਨਾਲੋਂ ਬਾਹਲਾ ਤਕੜਾ ਰਿਜ਼ਲਟ ਹੈ ਇਹਦਾ ਬਈ, ਬਰੂਟੋਨ ਨਾਲੋਂ ਵੀ ਤਕੜਾ ਰਿਜ਼ਲਟ ਹੈ ਇਹਦਾ ਤਾਂ, ਬੜੀ ਚੰਗੀ ਕੰਪਨੀ ਦੀ ਆ। ਮੈਂ ਕਿਹਾ ਕਬੂਤਰਾਂ ਨੂੰ ਪਾ ਦਿਆ ਕਰਾਂਗੇ ਵੇਚਦੀ, ਆਪ ਪੀ ਲਿਆ ਕਰਾਂਗੇ ਮਾੜੀ ਮੋਟੀ। ਤੇ ਆਹ ਦਵਾਈ ਆ ਹਨਾ, ਕੋਈ ਬੋਤਲਾਂ ਬਾਤਲਾਂ ਕੋਈ ਚੱਕਰ ਨਹੀਂ, ਚੱਲੀ ਜਾਣਾ ਉਹ ਤਾਂ, ਪਾਣੀ ਪਰਵਾਹ ਕਰ ਦਿੰਦੇ ਇੰਨੀ। ਆਹ ਸਰੀਰ ਪਤਾ ਲੱਗ ਗਿਆ ਡਾਊਨ ਵੱਜ ਗਿਆ ਵੀ ਬਸ ਹੁਣ ਹੱਥ ਖੜਿਆ, ਮੈਥੋਂ ਨਹੀਂ ਕੁਛ ਹੁੰਦਾ, ਉਦੋਂ ਮੈਂ ਟਿਕ ਜਾਣਾ ਹੋਣਾ ਥੋੜ੍ਹਾ ਜਿਹਾ, ਫਿਰ ਉਹ ਤਾਂ ਟਿਕਣਾ ਹੀ ਪੈਂਦਾ।
ਤੇ ਓਕੇ ਬਾਈ, ਵਧਾਈਆਂ ਹਰੀ ਟੌਰੀ ਲਈ ਗਵਾ ਜਾਂਦੀ ਆਪਾਂ। ਤੇ ਚਲੋ ਫਿਰ ਇੱਕ ਵਾਰੀ ਕਹਿਣਾ, ਉਧਰਲੇ ਪਿੰਡ ਤੁਹਾਨੂੰ ਪਤਾ ਹੀ ਹੈ, ਬੀੜ ਤਲਾਬ ਦੇ ਆਸੇ-ਪਾਸੇ ਜਿੰਨੇ ਵੀ ਪਿੰਡ ਬਠਿੰਡੇ ਕੰਨੀ ਨੇੜੇ ਨੇੜੇ ਹਨਾ, ਕਿਹੜੇ ਕਿਹੜੇ ਸੀ, ਨਰੂਆਣਾ, ਮੀਆਂ, ਮੁਲਤਾਨੀਆਂ, ਬਾਹੋ, ਬੀੜ ਬਹਿਮਣ, ਬਹਿਮਣ ਦਵਾਨਾ, ਸਾਰੇ ਪਿੰਡ ਯਾਰ ਉਧਰ ਦੂਰ ਸਿਵੀਆਂ, ਬੁਢਲਾਡੇ ਵਾਲਾ, ਸਾਰੇ ਕਿਤੇ ਜੇ ਕਿਸੇ ਪਾਸੇ ਵੀ ਆਪਣੀ ਕਬੂਤਰੀ ਦਿਸੀ ਕਿਸੇ ਭਰਾ ਨੂੰ ਹਨਾ, ਤੇ ਬਾਈ ਬਣੇ ਫੋਨ ਕਰ ਦਿਓ ਮੈਨੂੰ। ਮੇਰਾ ਨੰਬਰ ਨਾ ਹੋਇਆ ਤਾਂ ਬਲਜੀਤ ਦਮਣੀ ਵਰਗੇ ਨੂੰ ਕਿਸੇ ਨੂੰ ਫੋਨ ਕਰ ਦਿਓ, ਤੇ ਜਾਂ ਉਹਨਾਂ ਨੂੰ ਮੈਸੇਜ ਕਰ ਦਿਓ, ਮੈਨੂੰ ਮੈਸੇਜ ਕਰ ਦਿਓ ਹਨਾ, ਜੇ ਕਿਸੇ ਨੇ ਦੇਖੀ ਹੋਵੇ, ਕਿਸੇ ਨੇ ਫੜੀ ਹੋਵੇ, ਠੀਕ ਹੈ। ਜੇ ਕੋਈ ਭਰਾ ਮੋੜਨਾ ਚਾਹੁੰਦਾ ਤਾਂ ਬਾਹਲੀ ਚੰਗੀ ਗੱਲ ਆ ਬਈ, ਤੇ ਜੇ ਨਹੀਂ ਮੋੜਨਾ ਚਾਹੁੰਦਾ ਤਾਂ ਇੱਕ ਵਾਰੀ ਫੋਨ ਲਾ ਕੇ ਦੱਸ ਜ਼ਰੂਰ ਦੇਵੇ। ਤੇ ਇੰਨਾ ਕੁ ਮੈਨੂੰ ਯਕੀਨ ਹੈ ਵੀ ਕਬੂਤਰੀ ਰਾਤ ਨੂੰ ਡਿੱਗਣ ਵਾਲੀ ਨਹੀਂ ਗੀ, ਉਹ ਸਹੀ ਸੱਤ ਵਜੇ ਢਾਂਗੀ ਚੜ੍ਹੀ ਹੈ ਜਾ ਕੇ, ਕਿਸ ਦੀ ਮਰਜ਼ੀ ਚੜ੍ਹ ਗਈ ਹੋਵੇ, ਸੱਤ ਵਜੇ ਦਸ ਕੁ ਮਿੰਟ ਰਹਿੰਦੇ ਹੀ ਢਾਂਗੀ ਚੜ੍ਹੀ ਹੋਊਗੀ, ਇਹ ਵੀ ਨੋਟ ਕਰ ਲਿਓ ਗੱਲ। ਤੇ ਹਾਂ, ਦੇਣੀ ਚਾਹੇ ਤਾਂ ਕੋਈ ਭਰਾ ਮੋੜ ਸਕਦਾ, ਜੇ ਨਹੀਂ ਦੇਣੀ ਤਾਂ ਵੀ ਫੋਨ ਲਾ ਕੇ ਮੈਨੂੰ ਦੱਸ ਦੇ ਵੀ ਬਈ ਕਬੂਤਰੀ ਸਾਡੇ ਕੋਲ ਆ, ਅਸੀਂ ਰੱਖਣੀ ਆ, ਅਸੀਂ ਨਹੀਂ ਮੋੜਦੇ, ਅਸੀਂ ਛੇ ਮਹੀਨੇ ਨਹੀਂ ਮੋੜਦੇ, ਅਸੀਂ ਸਾਲ ਨਹੀਂ ਮੋੜਦੇ, ਅਸੀਂ ਵੀ ਇੰਨੇ ਬੱਚੇ ਲੈ ਕੇ ਫੇਰ ਮੋੜਾਂਗੇ। ਆਪਾਂ ਕੋਈ ਚੱਕਰ ਨਹੀਂ, ਖੁਸ਼ੀ ਖੁਸ਼ੀ ਕਵਾਂਗੇ ਵੀ ਰੱਖ ਲਾ ਬਾਈ, ਕੋਈ ਦਿੱਕਤ ਨਹੀਂ, ਜਦੋਂ ਤੇਰਾ ਜੀ ਕੀਤਾ ਮੋੜ ਜੀ, ਨਾ ਜੀ ਕੀਤਾ ਨਾ ਮੋੜੀ ਹਨਾ, ਆਪਾਂ ਨੂੰ ਕੋਈ ਓਡਾ ਮੋਹ ਪਿਆਰ ਹੈ ਨਹੀਂ। ਬਸ ਐਂ ਹੁੰਦਾ ਯਾਰ ਵੀ ਥੋੜ੍ਹਾ ਜਿਹਾ ਨਾ ਪਤਾ ਤਾਂ ਲੱਗ ਜੇ ਜਾਨਵਰ ਕਿੱਥੇ ਆ। ਬਾਕੀ ਓਕੇ ਆ ਜੀ। ਤੇ ਲੋ ਵਾਲੀਆਂ ਛੱਡਾਂਗੇ ਬਾਜ਼ੀਆਂ ਬਈ, ਹੁਣ ਆਹ ਮਿੱਸੇ ਦੇ ਨਾਲ ਬਾਜ਼ੀਆਂ ਤੋਂ ਆਪਣੇ ਹੱਥ ਖੜੇ ਆ, ਬਸ ਸਬਰ ਕਰ ਲਾਂਗੇ। ਜਿਹੜੇ ਕਬੂਤਰ ਚੱਲੀ ਜਾਂਦੇ, ਇਹ ਕਬੂਤਰ ਵੀ ਥੋੜ੍ਹੇ ਜਿਹੇ ਰੋਕ ਲਾਂਗੇ, ਬੰਦ ਕਰ ਲਾਂਗੇ, ਦੋ ਦੋ ਤਿੰਨ ਤਿੰਨ ਦਿਨਾਂ ਦੀਆਂ ਬੰਦੀਆਂ ਕਰਦੇ ਆ ਕਬੂਤਰਾਂ ਦੀਆਂ ਹਨਾ। ਕਹਿਰ ਵਾਲੀ ਬਾਈ ਛਤਰੀ ਚੱਕਣ ਦੀ ਲੋੜ ਹੀ ਨਹੀਂ, ਕਬੂਤਰ ਊਂ ਹੀ ਚੱਕ ਲੈਂਦੇ, ਗਲੀਆਂ 'ਚ ਡਿੱਗੇ, ਕੋਠਿਆਂ 'ਤੇ ਡਿੱਗ ਪੈਂਦੇ, ਛਤਰੀ ਤਾਂ ਕੋਈ ਵਿਰਲਾ ਹੀ ਚੜ੍ਹਦਾ ਕਹਿਰ ਵਾਲੀ ਬਾਜੀ 'ਤੇ। ਬਸ ਕਹਿਰ ਡੀਕੋ, ਕਹਿਰ 'ਚ ਛੱਡ ਲਾਂਗੇ। ਹੁਣ ਤਾਂ ਬਈ ਭਕਾਈ ਐ, ਤੇਲ ਐ ਤੇ ਐਂਟਰੀਆਂ ਐ ਵਾਧੂ ਦੀਆਂ, ਤੇ ਕਬੂਤਰ ਗਵਾਉਣ ਕੋਣਾ ਹੀ ਹੈਗਾ ਹਨਾ। ਹੁਣ ਸਬਰ ਕਰ ਲਿਓ ਥੋੜ੍ਹਾ ਜਿਹਾ, ਬਾਜ਼ੀਆਂ ਹੁਣ ਗਰਮੀ ਵਾਲੀਆਂ ਛੱਡਾਂਗੇ, ਗਾਹਾਂ ਮਈ ਮੂਈ ਛੱਡਾਂਗੇ ਯਾਰ। ਆਹ ਚੌਵੀ ਵਾਲੀ ਬਾਜੀ ਦੀ ਐਂਟਰੀ ਹੈਗੀ, ਆਏ ਨਹੀਂ ਪਤਾ ਇਹ ਐਂਟਰੀ ਛੱਡ ਦਈਏ ਆਪਾਂ ਯਾਰ। ਬਾਕੀ ਠੀਕ ਆ, ਵੀਡੀਓ ਬਾਹਲੀ ਲੰਬੀ ਹੋਈ ਤੇ ਬਾਕੀ ਗੱਲਾਂ ਕੱਲ੍ਹ ਨੂੰ ਕਰਾਂਗੇ ਹਨਾ। ਦਵਾਈ ਦਵੂਈ ਲੈ ਕੇ ਪੈਣਾ ਯਾਰ, ਮੈਂ ਤਾਂ ਸਰੀਰ ਸੈੱਟ ਨਹੀਂ ਮੇਰਾ, ਇੱਕ ਤਾਂ ਉਹ ਹੀ ਨਹੀਂ ਸੈੱਟ ਸੀ, ਉੱਤੋਂ ਥੋੜ੍ਹਾ ਜਿਹਾ ਮੂਡ ਖਰਾਬ ਹੋ ਗਿਆ ਨਾ ਵੀ ਕਬੂਤਰੀ ਦਾ। ਤੇ ਦੋ ਤਿੰਨ ਦਿਨ ਤਾਂ ਹੁਣ ਐਂ ਲੱਗੂਗਾ ਹੀ ਯਾਰ ਵੀ ਭੈਣ ਦਾ ਬਸ ਪਤਾ ਹੀ ਨਹੀਂ ਕੋਈ ਕੀ ਖੋਹ ਕੇ ਕੀ ਕੱਢ ਕੇ ਹੀ ਲੈ ਗਿਆ ਅੰਦਰੋਂ, ਕਿਹੜਾ ਤਾਂ ਹੀ ਲੱਗੀ ਜਾਂਦਾ ਹੁੰਦਾ ਹਨਾ। ਫਿਰ ਉਹ ਤੋਂ ਬਾਅਦ ਉਹੋ ਜਿਹੇ ਹੋ ਜਾਂਦੇ ਫਿਰ ਹੌਲੀ ਹੌਲੀ। ਚਲੋ।